ਬੰਦੇ ਦਾ ਪ੍ਰਕਿਰਤੀ ਨਾਲ ਰਿਸ਼ਤਾ, ਬੰਦੇ ਦਾ ਰਾਜ ਨਾਲ ਰਿਸ਼ਤਾ, ਬੰਦੇ ਦਾ ਬੰਦੇ ਨਾਲ ਰਿਸ਼ਤਾ, ਔਰਤ ਮਰਦ ਦਾ ਆਪਸ ਵਿੱਚ ਹੀ ਜੋ ਦਵੰਦਾਤਮਕ ਰਿਸ਼ਤਾ ਹੈ ਉਹ, ਤੇ ਜੀਵਨ ਦਾ ਕੋਈ ਇਹੋ ਜਿਹਾ ਪੱਖ ਨਹੀਂ ਜਿਹਦੇ ਨਾਲ ਇਸ ਧਰਤੀ ਤੇ ਆ ਕੇ ਬੰਦਾ ਸਨਮੁਖ ਨਹੀਂ ਹੁੰਦਾ ਜਾਂ ਉਹਦੇ ਨਾਲ ਡਿਕੋਟਮੀ 'ਚ ਨਹੀਂ ਆਉਂਦਾ। ਤੇ ਮਾਫ ਕਰਨਾ, ਮੈਨੂੰ ਇਹਦੇ ਪੰਜਾਬੀ 'ਚ ਨਹੀਂ ਆ ਰਹੇ, ਹਨਾ, ਇਹਦੇ ਪਤਾ ਨਹੀਂ ਕੀ ਤੁਸੀਂ ਸ਼ਬਦ ਘੜੇ ਹੋਣਗੇ। ਤੇ ਸਾਡੇ ਵੇਲੇ ਤਾਂ ਡਿਕੋਟਮੀ ਵੀ ਚੱਲਦਾ ਸੀ, ਵਿਰੋਧ ਵਿਕਾਸ ਦੇ ਹਿਸਾਬ ਨਾਲ ਮਤਲਬ। ਤੇ ਮੈਨੂੰ ਮਾਫ ਕਰਿਓ ਜੇ ਮੈਂ ਕੁਝ ਸ਼ਬਦ ਵਿੱਚ ਅੰਗਰੇਜ਼ੀ ਦੇ ਬੋਲ ਜਾਵਾਂ, ਕਿਉਂਕਿ ਉਹਨਾਂ ਬਣਾ ਲਏ ਸਾਡੀ ਭਾਸ਼ਾ ਗਰੀਬ ਹੈ ਦੇਖਿਆ ਜਾਵੇ ਤਾਂ, ਹਨਾ। ਨਹੀਂ ਤਾਂ ਮਤਲਬ ਅਸੀਂ ਇੰਨੀ ਮਤਲਬ ਬਾਕੀ ਇੰਨਾ ਕੁਛ ਅਸੀਂ ਕਰ ਚੁੱਕੇ ਹਾਂ, ਪਰ ਅਸੀਂ ਅਜੇ ਵੀ ਭਾਸ਼ਾ ਪੱਖੋਂ ਗਰੀਬ ਹੈ। ਮਤਲਬ ਕਿਤੇ
ਵਰਲਡ ਲਿਖਿਆ ਸੀ।
ਹਾਂਜੀ ਹਾਂਜੀ, ਮੈਨੂੰ ਪਤਾ ਹੈ ਵਰਲਡ ਪੰਜਾਬੀ ਸੈਂਟਰ ਲਿਖਣ ਨਾਲ ਤਾਂ ਨਹੀਂ ਨਾ ਹੁੰਦਾ, ਪਰ ਉਹਦੇ ਤੁਸੀਂ ਸ਼ਬਦ ਪਰਿਆਇਵਾਚੀ ਲੱਭੋ, ਫੇਰ ਬਣਦਾ। ਐਨੀਵੇ, ਚਲੋ ਇਹਨਾਂ ਸਾਰੇ ਸਾਥੀਆਂ ਦਾ ਮਤਲਬ ਇੰਨਾ ਧੰਨਵਾਦ ਹੈ ਕਿ ਆਪਾਂ ਸਾਰੇ ਇਕੱਠੇ ਹੋਏ ਹਾਂ। ਜੀਵਨ ਵਿੱਚੋਂ ਕੁਝ ਪਲ ਇਕੱਠੇ ਕਰਕੇ ਬੈਠਣਾ ਵੀ ਆਪਣੇ ਆਪ ਵਿੱਚ ਮਤਲਬ ਬਹੁਤ ਵੱਡੀ ਗੱਲ ਹੈ। ਤੇ ਖਾਸ ਤੌਰ ਤੇ ਮਤਲਬ ਪੱਪੀ ਦਾ ਆਉਣਾ ਮੇਰੇ ਲਈ ਬਹੁਤ ਮਹੱਤਵਪੂਰਨ ਹੈ, ਹੈਂ ਜੀ, ਕਿਉਂਕਿ ਮੈਂ ਬਹੁਤ ਸਾਲਾਂ ਬਾਅਦ ਇਹਨੂੰ ਮਿਲ ਰਿਹਾ, ਸੁਖਵਿੰਦਰ ਪੱਪੀ ਨੂੰ। ਇਹ ਮੇਰੇ ਦਿਲ ਦੇ ਬਹੁਤ ਜ਼ਿਆਦਾ ਕਰੀਬ ਹੈ। ਵੈਸੇ ਰਿਸ਼ਤੇ ਪੱਖੋਂ ਤਾਂ ਡਾਕਟਰ ਜਸਵਿੰਦਰ ਸਿੰਘ ਹੈ, ਹੈ ਨਾ, ਪਰ ਦਿਲ ਦੀਆਂ ਗੱਲਾਂ ਮੈਂ ਪੱਪੀ ਨਾਲ ਕਰ ਸਕਦਾ ਜਾਂ ਜੱਜ ਨਾਲ ਤੇ ਜਾਂ ਨਿਰਮਲਪ੍ਰੀਤ ਨਾਲ, ਕਿਉਂਕਿ ਇਹਦੇ ਥੋੜਾ ਬਹੁਤਾ ਰਿਸ਼ਤਿਆਂ ਦਾ ਹੈ ਹਾਲੇ, ਹੈ ਨਾ, ਕਿਉਂਕਿ ਉਹ ਗੱਲ ਨਹੀਂ ਮੈਂ ਕਰ ਸਕਦਾ ਜੋ ਡਾਕਟਰ ਸਾਹਿਬ ਨਾਲ, ਕਿਉਂਕਿ ਇਹਨਾਂ ਦੀ ਸ਼ੁਰੂ ਤੋਂ ਸ਼ਖਸੀਅਤ ਹੀ ਇਹੋ ਜਿਹੀ ਰਹੀ ਹੈ। ਧਰਮ ਨਾਲ ਸਾਡੇ ਵੇਲੇ ਪੜ੍ਹਦੇ ਵੀ ਵੀ ਤੁਸੀਂ ਇਹਨਾਂ ਨਾਲ ਬੜਾ ਮਤਲਬ ਘੁਲ ਨਹੀਂ ਸਕਦੇ, ਹਾਂ, ਜਿੱਦਾਂ ਮਤਲਬ ਨਹੀਂ, ਉਹ ਨਹੀਂ ਆਇਆ ਸਾਡੇ ਚ ਕਦੇ। ਪਰ ਫਿਰ ਵੀ ਮੇਰਾ ਹਮੇਸ਼ਾ ਤੋਂ ਇਹਨਾਂ ਨਾਲ, ਹਾਲਾਂਕਿ ਮੇਰੇ ਕੁੜਮ ਨੇ ਇਹ, ਇਸ ਦੇ ਬਾਵਜੂਦ ਵੀ। ਤੇ ਐਨੀਵੇ, ਮੈਨੂੰ ਕਿਹਾ ਗਿਆ ਸੀ ਵੀ ਮੈਂ ਥੋੜਾ ਜਿਹਾ ਜਿਹੜਾ ਪ੍ਰਵਾਸੀ ਪੰਜਾਬੀ ਸਾਹਿਤ ਹੈ ਇਹਦੇ ਵਿੱਚ ਮਤਲਬ ਉਹਦੇ ਬਾਰੇ ਚ ਮੈਂ ਗੱਲ ਕਰਾਂ ਕਿ ਇਹਦੇ ਵਿੱਚ ਵਿਸ਼ੇ ਕੀ ਕੀ ਨੇ, ਇਹਦੇ ਬਾਰੇ ਇਹਦਾ ਸੁਭਾਅ ਕਿਹੋ ਜਿਹਾ ਹੈ। ਤੇ ਮੈਂ ਇਹ ਸਮਝਦਾ ਕਿ ਜਦੋਂ ਬੰਦਾ ਆਪਣੀ ਮਾਤ ਭੂਮੀ ਤੋਂ ਟੁੱਟ ਕੇ ਬਾਹਰ ਜਾਂਦਾ ਆ ਤੇ ਉਹਦੀ ਸ਼ਖਸੀਅਤ ਟੁੱਟਦੀ ਹੈ, ਫੈਲਦੀ ਹੈ, ਵਿਕਸਦੀ ਵੀ ਹੈ ਤੇ ਘਟਦੀ ਵੀ ਹੈ। ਮਤਲਬ ਇਹ ਜਿਹੜਾ ਪਲੱਸ ਤੇ ਮਾਈਨਸ ਦਾ ਮਤਲਬ ਰਿਸ਼ਤਾ ਹੈ, ਇਹ ਸਾਰੀ ਉਮਰ ਬੰਦੇ ਦੇ ਨਾਲ ਰਹਿੰਦਾ, ਚਾਹੇ ਅਸੀਂ ਇਹਦੇ ਬਾਰੇ ਸੁਚੇਤ ਹੋਈਏ ਚਾਹੇ ਨਾ ਹੋਈਏ। ਇੱਥੇ ਰਹਿੰਦਿਆਂ ਤੁਹਾਡਾ ਜਿਹੜਾ ਆਪਸ ਵਿੱਚ ਹੀ ਹੈ ਡਾਇਲੌਗ ਚੱਲਦਾ ਹੈ ਨਾ, ਉਸ ਦੇ ਵਿੱਚ ਫਿਰ ਵੀ ਇੱਕ ਪਣੱਤ ਹੁੰਦੀ ਹੈ ਵੀ ਆਪਣੇ ਹੈ। ਬਾਹਰਲੀ ਧਰਤੀ ਤੇ ਜਾ ਕੇ ਇਹ ਜਿਹੜਾ ਆਪਣਾਪਨ ਹੈ, ਇਹ ਖਤਮ ਹੋ ਜਾਂਦਾ। ਤੁਹਾਨੂੰ ਉੱਥੋਂ ਦੀ ਸਥਿਤੀ ਨਾਲ ਦੋ ਚਾਰ ਹੋਣਾ ਪੈਂਦਾ, ਉਹਨਾਂ ਦੇ ਰੂਲ ਮੰਨਣੇ ਪੈਂਦੇ ਆ, ਵੇ ਆਫ ਲਾਈਫ ਨੂੰ ਅਪਣਾਉਣਾ ਪੈਂਦਾ ਨਾ ਚਾਹਣ ਤੇ। ਡਾਕਟਰ ਸੁਖਵਿੰਦਰ ਸਿੰਘ ਵੀ ਤਾਂ ਦੇਖ ਹੀ ਆਏ ਵੀ ਕਿੰਨਾ ਫਰਕ ਹੈ ਕਲਚਰ ਦੇ ਵਿੱਚ, ਇੰਡਸਟਰੀ ਦੇ ਵਿੱਚ, ਸਮੇਂ ਨੂੰ ਕਿਸ ਤਰ੍ਹਾਂ ਤੁਸੀਂ ਯੂਟਿਲਾਈਜ਼ ਕਰਨਾ ਉਹਦੇ ਵਿੱਚ, ਹਨਾ। ਉੱਥੇ ਮੇਨ ਤੌਰ ਤੇ ਮੈਂ ਜੋ ਪੰਜਾਬੀ ਸਾਹਿਤ ਹੈ, ਜਿਹੜਾ ਪਹਿਲਾ ਪੰਜਾਬੀ ਸਾਹਿਤ ਸੀ, ਉਹ ਆਮ ਤੌਰ ਤੇ ਰਿਸ਼ਤਿਆਂ ਦੇ ਦਵੰਦਾਂ ਬਾਰੇ ਸੀ। ਮਾਂ ਦੇ ਪਿਆਰ, ਮਾਂ ਦੇ ਜਿੱਦਾਂ ਪਾਸ਼ ਲਿਖਦਾ ਨਾ, ਇੱਥੇ ਮੇਰੀਆਂ ਮਾਵਾਂ ਤੇ ਭੈਣਾਂ ਦਾ ਪਿਆਰ ਬੁੱਸ ਰਿਹਾ ਹੈ, ਸ਼ਬਦ ਬੁੱਸ ਰਿਹਾ ਵਰਤਦਾ ਹਨਾ, ਵੀ ਇੰਨਾ ਹੈਗਾ। ਇਸੇ ਤਰ੍ਹਾਂ ਉੱਥੇ ਜਿਹੜੇ ਨੇ ਰਿਸ਼ਤੇ ਜਾਂ ਉੱਥੋਂ ਦਾ ਜੋ ਜੀਵਨ ਹੈ, ਉਹ ਤੁਹਾਨੂੰ ਇਕੱਲਤਾ ਦਾ ਅਹਿਸਾਸ ਕਰਾਉਂਦਾ ਹੈ ਕਿ ਤੁਹਾਡੇ ਘਰ 'ਚ ਤੁਹਾਡੀ ਪਤਨੀ ਵੀ ਹੈ, ਤੁਹਾਡੇ ਬੱਚੇ ਵੀ ਹੈ, ਤੁਹਾਡੇ ਗਾਂਹ ਗ੍ਰੈਂਡ ਚਿਲਡਰਨ ਵੀ ਹੈ, ਇਸ ਦੇ ਬਾਵਜੂਦ ਵੀ ਤੁਸੀਂ ਕਿਤੇ ਅੰਦਰੋਂ ਖਾਲੀ ਆਪਣੇ ਆਪ ਨੂੰ ਮਹਿਸੂਸ ਕਰਦੇ ਹੋ। ਔਰ ਜਿਹੜੇ ਬਾਹਲੇ ਪੰਜਾਬੀ ਆਪਣੇ ਉੱਧਰ ਗਏ ਨੇ, ਕਿਉਂਕਿ ਦੇਖੋ ਪੰਜਾਬੀ ਕੰਮ ਕਰਨ ਨੂੰ ਤਗੜੇ ਨੇ, ਇਹ ਹੈ ਵੀ 8-8 ਘੰਟੇ, 10-10 ਘੰਟੇ ਜਾਂ 12-12 ਘੰਟੇ ਕੰਮ ਜਿਹੜਾ ਆ ਆਮ ਹੈ ਉੱਥੇ ਕਰਦੇ ਆ, ਉਹ ਸਾਰੇ ਕਰਦੇ ਆ, ਮੈਂ ਇਕੱਲਾ ਨਹੀਂ ਵੀ ਮੈਂ ਇਕੱਲੇ ਨੇ ਕੀਤਾ, ਸਾਰਾ ਪੰਜਾਬੀ ਸਮਾਜ ਮਤਲਬ ਕਰਦਾ। ਮਿਸਿਸ ਭੱਟੀ ਤਾਂ ਉੱਥੇ ਦੇਖ ਕੇ ਆਏ ਨੇ ਵੀ ਸਾਡਾ ਕੀ ਹਾਲਤ ਹੈ ਤੇ ਕਿਵੇਂ, ਡਾਕਟਰ ਸੁਰਜੀਤ ਭੱਟੀ ਵੀ ਖੁਦ ਦੇਖ ਕੇ ਆਏ ਨੇ। ਮਤਲਬ ਤੁਸੀਂ ਇਹ ਦੇਖ ਲਓ ਕਿ ਇਹ ਪ੍ਰੋਗਰਾਮ ਚੱਲ ਰਿਹਾ ਸੀ ਤੇ ਮੈਨੂੰ ਸੀ ਵੀ ਮੇਰੀ ਕਿਤੇ ਸ਼ਿਫਟ ਨਾ ਖੁੱਲ ਜੇ, ਰਹਿ ਜਾਂ ਖੁੰਝ ਜੇ, ਮੈਨੂੰ ਤਾਂ ਪੈਸੇ ਰਹਿ ਜਾਣਗੇ $320। ਮੈਂ ਚੁੱਪ ਕਰਕੇ ਤੁਰ ਪਿਆ, ਇਹਨਾਂ ਨੂੰ ਸਲਾਮ ਲਾਏ ਤੋਂ ਬਿਨਾਂ। ਤੇ ਬਾਅਦ 'ਚ ਮੈਨੂੰ ਕਹਿੰਦੇ ਡਾਕਟਰ ਆਪਣੇ ਭੱਟੀ ਸਾਹਿਬ ਵੀ ਕਿੱਥੇ ਸੀ ਮਹਾਰਾਜ, ਅਸੀਂ ਤੁਹਾਨੂੰ ਲੱਭਦੇ ਰਹੇ। ਮੈਂ ਕਿਹਾ ਜੀ ਲਾਉਣਾ ਕਿੱਥੇ ਸੀ, ਬਸ ਮਜਬੂਰੀ ਹੈ ਸਾਡੀ। ਸੋ ਸਭ ਤੋਂ ਪਹਿਲਾਂ ਜਦੋਂ ਪੰਜਾਬੀ ਬੰਦਾ ਬਾਹਰ ਜਾਂਦਾ ਤੇ ਉਹ ਆਪਣੇ ਰਿਸ਼ਤਿਆਂ ਨਾਲ, ਆਪਣੇ ਪੰਜਾਬ ਦੇ ਜਿਹੜੇ ਇੱਥੇ ਡੂੰਘੀ ਸਾਕਾਚਾਰੀ ਹੈ, ਰਿਸ਼ਤਾ ਨਾਤਾ ਪ੍ਰਬੰਧ ਹੈ, ਉਸ ਨੂੰ ਯਾਦ ਕਰਦਾ ਹੈ। ਉਹਦੇ ਅੰਦਰ ਇੱਕ ਖੋਹ ਪੈਂਦੀ ਹੈ, ਹਨਾ, ਕਿ ਮਟੀਰੀਅਲ ਤੌਰ ਤੇ, ਪਦਾਰਥਿਕ ਤੌਰ ਤੇ ਜੇਬ 'ਚ ਪੈਸੇ ਡਾਲਰ ਹੋਣ ਦੇ ਬਾਵਜੂਦ ਵੀ ਇੱਕ ਘਾਟ ਮਹਿਸੂਸ ਰਹਿੰਦੀ ਹੈ ਬੰਦੇ ਦੇ ਮਨ। ਉਹਨੂੰ ਲੱਗਦਾ ਕਿ ਮੈਂ ਆਪਣੇ ਬੰਦਿਆਂ 'ਚ ਨਹੀਂ ਹਾਂ। ਹੌਲੀ ਹੌਲੀ ਇਹ ਫਿਰ ਓਪਰਾਪਨ ਜਿਹੜਾ ਖਤਮ ਹੁੰਦਾ। ਫਿਰ ਦੂਜਾ ਇੱਕ ਇਸ ਤੋਂ ਬਾਅਦ ਆਉਂਦਾ, ਕਿਉਂਕਿ ਪਹਿਲਾਂ ਆਪਣੇ ਲੋਕ ਜਿਹੜੇ ਨੇ ਉਹ ਇੰਗਲੈਂਡ 'ਚ ਗਏ, ਉੱਥੇ ਹਾਲੇ ਇੰਡਸਟਰੀਅਲ ਰੈਵੋਲੂਸ਼ਨ ਵਾਪਰਿਆ ਸੀ ਜਦੋਂ ਸਾਡੇ ਲੋਕ ਜਾਣਾ ਸ਼ੁਰੂ ਹੋਏ 1903, 4, 5 ਦੇ ਕਰੀਬ।
ਤਾਂ ਫਿਰ ਇੰਡਸਟਰੀ ਨੇ ਮਨੁੱਖੀ ਰਿਸ਼ਤਿਆਂ ਨੂੰ ਕਿਵੇਂ ਤੋੜਿਆ, ਇਹਦਾ ਜ਼ਿਕਰ ਆਉਂਦਾ, ਜਗਤਾਰ ਢਾਹ ਦੀਆਂ ਕਵਿਤਾਵਾਂ ਚ ਆਉਂਦਾ, ਜਾਂ ਇੱਕ ਦੋ ਹੋਰ ਸ਼ਾਇਰ ਨੇ ਜਿਨ੍ਹਾਂ ਦੇ ਸ਼ਾਇਦ ਮੈਂ ਨਾਂ ਭੁੱਲ ਰਿਹਾ ਹੋਵਾਂ। ਇੱਕ ਤਾਂ ਖਾਸ ਤੌਰ ਤੇ ਮੈਨੂੰ ਜਗਤਾਰ ਢਾਹ ਤਾਂ ਯਾਦ ਹੈ ਵੀ ਇਹ ਇੰਡੀਆ ਆਏ ਸੀ ਤੇ ਸਾਨੂੰ ਮਿਲੇ ਵੀ ਸੀ ਇੱਥੇ, ਤੇ ਅਸੀਂ ਉਹਨਾਂ ਨੂੰ ਇਹ ਸਵਾਲ ਵੀ ਕੀਤਾ ਸੀ ਉਦੋਂ ਕਿ ਕਿਵੇਂ ਹੈ ਜੀ। ਮੈਂ ਇਹਨਾਂ ਨੂੰ ਆਪਣੇ ਕਾਲਜ ਬੁਲਾਇਆ ਸੀ ਉੱਥੇ, ਬੇਰਿੰਗ ਯੂਨੀਅਨ ਕ੍ਰਿਸਚਨ ਕਾਲਜ ਬਟਾਲੇ, ਤੇ ਇੱਕ ਸਾਲ ਮੈਂ ਉੱਥੇ ਪੜ੍ਹਾਇਆ ਤੇ ਉਦੋਂ ਮੈਂ ਇਹਨਾਂ ਨੂੰ ਬੁਲਾਇਆ ਸੀ। ਫਿਰ ਉਹਨੇ ਦੱਸਿਆ ਵੀ ਇਸ ਤਰ੍ਹਾਂ ਵੀ ਜਿਹੜੀ ਇੰਡਸਟਰੀ ਹੈ ਨਾ, ਇਹ ਐਕਚੁਅਲ 'ਚ ਤੁਹਾਡਾ ਥਿੰਕਿੰਗ ਜਿਹੜਾ ਮੋਡ ਹੈ ਜ਼ਿੰਦਗੀ ਪ੍ਰਤੀ, ਜੋ ਤੁਹਾਡਾ ਪ੍ਰਸਪੈਕਟਿਵ ਹੈ, ਉਹ ਬਦਲ ਦਿੰਦੀ ਹੈ। ਸਾਡੇ ਇੱਥੇ ਹੁਣ ਨਾ ਤਾਂ ਪੂਰੀ ਤਰ੍ਹਾਂ ਸਰਮਾਏਦਾਰੀ ਨੇ ਆਪਣੇ ਪੈਰ ਪਸਾਰੇ ਨੇ, ਨਾ ਜਗੀਰਦਾਰੀ ਗਈ ਹੈ ਹਾਲੇ ਵਿੱਚੋਂ, ਉਹਦੇ ਵੀ ਕੁਛ ਅੰਸ਼ ਜੀਂਦੇ ਨੇ। ਸਾਡਾ ਜਿਹੜਾ ਕਲਚਰ ਹੈ ਮਿਲਗੋਭਾ ਕਲਚਰ ਹੈ, ਔਰ ਅਸੀਂ ਜੇ ਉੱਥੇ ਚਲੇ ਗਏ ਹਾਂ, ਸਾਡੇ ਵਿੱਚ ਕੋਈ ਸਿਫਤੀ ਤਬਦੀਲੀ ਨਹੀਂ ਆਈ। ਮਨ ਅਜੇ ਵੀ, ਕਿਉਂਕਿ ਅਸੀਂ ਪੰਜਾਬ ਚੋਂ ਗਏ ਹਾਂ ਤੇ ਪੰਜਾਬ ਦੀਆਂ ਜਿਹੜੀਆਂ ਜੀਵਨ ਸੱਚੀਆਂ ਸੁੱਚੀਆਂ ਕੀਮਤਾਂ ਨੇ, ਉਹ ਅਜੇ ਵੀ ਮਤਲਬ ਸਾਡੇ ਅੰਦਰ ਆ ਕੇ ਖੌਰੂ ਪਾਉਂਦੀਆਂ ਨੇ। ਹੈਂ? ਇਹਦੇ ਨਾਲ ਹੀ ਸਾਰੀ ਪੋਇਟਰੀ ਨੇ ਕਿੱਥੋਂ ਜਨਮ ਲੈਣਾ ਹੁੰਦਾ ਹੈ? ਮਤਲਬ ਜੋ ਤੁਸੀਂ ਜੀਨੇ ਹੋ ਉਹਦੇ ਚੋਂ ਹੀ, ਉਸੇ ਅਨੁਭਵ ਵਿੱਚੋਂ ਹੀ ਤੁਸੀਂ ਲਿਖਣਾ ਹੁੰਦਾ ਹੈ। ਇਹ ਫਿਰ ਮੈਂ ਕੁਝ ਕਵਿਤਾਵਾਂ ਨੇ ਜਿਨ੍ਹਾਂ ਦਾ ਮੈਂ ਖਾਸ ਤੌਰ ਤੇ ਅੱਜ ਜ਼ਿਕਰ ਕਰਨਾ ਚਾਹਾਂਗਾ। ਮੈਂ ਉਹਨਾਂ ਦਿਨਾਂ ਚ ਲਾ ਸਕੂਲ ਚ ਪੜ੍ਹ ਰਿਹਾ ਸੀ, ਈਵਨਿੰਗ ਕਲਾਸਾਂ ਦੇ ਵਿੱਚ ਮੈਂ ਦੇਖਿਆ ਵੀ ਗੋਰਿਆਂ ਦੀ ਜ਼ਿੰਦਗੀ ਕੀ ਹੈ। ਇੱਕ ਦੋ ਕੁੜੀਆਂ ਮੇਰੀਆਂ ਫਰੈਂਡਸ ਬਣੀਆਂ, ਇੱਕ ਦੋ ਮੁੰਡੇ ਬਣੇ, ਹਨਾ, ਉਹਨਾਂ ਦੇ ਘਰਾਂ 'ਚ ਜਾਣਾ ਸ਼ੁਰੂ ਕੀਤਾ। ਫਿਰ ਮੈਂ ਲਿਖਿਆ ਅਮਰੀਕੀ ਡੇਟ 7 ਕਵਿਤਾਵਾਂ। ਪੰਜਾਬੀ ਵਾਲਿਆਂ ਨੂੰ ਇਹ ਮਤਲਬ ਪਤਾ ਨਹੀਂ ਕੀ ਮਾਰ ਹੈ, ਮੈਂ ਸਮਝਦਾ ਸੀ ਵੀ ਇਹ ਨਵੀਂ ਗੱਲ ਕੀਤੀ ਹੈ ਮੈਂ, ਕਿਸੇ ਨੇ ਉਹਦਾ ਜ਼ਿਕਰ ਤੱਕ ਨਹੀਂ ਕੀਤਾ ਅੱਜ ਪੰਜਾਬੀ ਕਵਿਤਾ ਦੇ ਵਿੱਚ, ਜਦ ਕਿ ਸਭ ਤੋਂ ਪਹਿਲਾਂ ਜ਼ਿਕਰ ਉਸ ਦਾ ਹੋਣਾ ਚਾਹੀਦਾ ਸੀ, ਅਮਰੀਕੀ ਡੇਟ 7 ਕਵਿਤਾ। ਪਰ ਕਿਸੇ ਨੇ ਨੋਟਿਸ ਹੀ ਨਹੀਂ ਲਿਆ, ਕਿਉਂਕਿ ਸਾਡੇ ਕਲਚਰ ਨਾਲ ਉਹ ਰਲਦੀ ਨਹੀਂ ਗੱਲ, ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਗੱਲ ਕੀ ਕਹਿ ਗਿਆ। ਇੱਕ ਤਾਂ ਇਹ ਹੈ ਕਿ ਅਸੀਂ ਕਿਵੇਂ ਅਣਭਿੱਜ ਰਹਿੰਦੇ ਹਾਂ। ਇਹਨਾਂ ਲੋਕਾਂ ਨੂੰ ਪੰਜਾਬ ਦੇ, ਮੇਰਾ ਕੋਈ ਮਿਹਣਾ ਨਹੀਂ ਹੈ, ਪੰਜਾਬ ਦੇ ਲੇਖਕਾਂ ਨੂੰ, ਚਿੰਤਕਾਂ ਨੂੰ, ਸਾਰੇ ਮਿੱਤਰਾਂ ਦੋਸਤਾਂ ਨੇ ਮੇਰੀ ਬਹੁਤ ਸਲਾਹਤਾ ਕੀਤੀ ਹੈ, ਚਲੋ ਉਹਦਾ ਧੰਨਵਾਦ। ਪਰ ਮੈਂ ਸਮਝਦਾ ਸੀ ਕਿ ਇਹਨਾਂ ਕਵਿਤਾਵਾਂ ਦਾ ਜ਼ਰੂਰ ਜ਼ਿਕਰ ਹੋਵੇਗਾ, ਕਿਉਂਕਿ ਮੈਂ ਇਹ ਉੱਥੋਂ ਦੇ ਲੋਕਲ ਜੀਵਨ ਨੂੰ ਸਾਹਮਣੇ ਰੱਖ ਕੇ ਲਿਖਿਆ ਹੈ। ਸਿਵਾਏ ਜਸਵਿੰਦਰ ਸਿੰਘ ਦੇ ਕਿਸੇ ਨੇ ਮੇਰੇ ਨਾਲ ਜ਼ਿਕਰ ਤੱਕ ਨਹੀਂ ਕੀਤਾ। ਸੋ ਜਦ ਮੇਰਾ ਇੰਨਾ ਦੋਸਤ ਹੈ, ਇਹਨੇ ਇੱਕ ਵਾਰ ਮੇਰੇ ਕੋਲ ਨਹੀਂ ਨਾਂ ਲਿਆ, ਹੋਰ ਕਵਿਤਾਵਾਂ ਦਾ ਹਜ਼ਾਰ ਵਾਰ ਕਿਹਾ, ਇਹ ਕਿਵੇਂ ਲਿਖੀ, ਉਹ ਇਹ ਕਿਵੇਂ ਲਿਖਿਆ, ਅਮਰੀਕੀ ਡੇਟ ਬਾਰੇ ਨਹੀਂ ਗੱਲ ਕਰੀ ਇਹਨੇ ਇੱਕ ਵਾਰ।
ਮੈਂ ਲਿਖਿਆ ਜੀ ਉਹਦੇ ਵਿੱਚ।
ਹਾਂਜੀ ਹਾਂਜੀ, ਤੁਸੀਂ ਕੀਤਾ ਜੀ।
ਆਰਟੀਕਲ 'ਚ ਸਪੈਸ਼ਲੀ ਕਰਿਆ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ ਹਾਂ।
ਤੇ ਨਿੰਮਾ ਮੇਰਾ ਦੋਸਤ ਹੈ, ਇਹਨਾਂ ਅਸੀਂ ਇਕੱਠੇ ਹੀ ਆ, ਮਤਲਬ ਹੈ ਨਾ, ਮਤਲਬ ਹਰ ਜੀਵਨ ਦੇ ਹਰ ਖੇਤਰ 'ਚ ਮੇਰੇ ਕੋਲ ਉੱਥੇ ਜਾ ਕੇ ਵੀ ਆਇਆ, ਇਹ ਨਹੀਂ ਵੀ ਕਦੇ ਨਹੀਂ ਜ਼ਿਕਰ ਕੀਤਾ। ਇਹਦਾ ਮੈਨੂੰ ਬੜਾ ਅਜੀਬ ਲੱਗਾ ਵੀ ਪੰਜਾਬੀ ਵਾਲੇ ਨਵੀਂ ਜਿਹੜੀ ਇੱਕ ਮੈਂ ਮਤਲਬ ਉੱਥੋਂ ਦੇ ਹਿਸਾਬ ਨਾਲ ਜਿਹੜੀ ਉੱਥੋਂ ਦੀ ਪੋਇਟਰੀ ਹੈ, ਅਮਰੀਕਨ ਪੋਇਟਰੀ, ਉਹਨੂੰ ਪੜ੍ਹ ਕੇ, ਉਹਨਾਂ ਦੇ ਜਿਹੜੇ ਸਾਰੇ ਲੇਖਕ ਸੀਗੇ ਉਹਨਾਂ ਨੂੰ ਪੜ੍ਹ ਕੇ, ਜਿੱਦਾਂ ਟੀ.ਐਸ. ਐਲੀਅਟ ਕਹਿੰਦਾ "Hot water at 10 and if it rains, taxi at 4." ਉਹ ਕਹਿੰਦਾ ਵੀ ਹੋਰ ਸਾਨੂੰ ਕੁਝ ਯਾਦ ਨਹੀਂ ਹੈ। 10 ਵਜੇ ਕਾਫੀ ਪੀਓ, ਦਫ਼ਤਰ ਜਾਓ, 4 ਵਜੇ ਸ਼ਾਮ ਨੂੰ ਟਰਾਮ ਲੈ ਕੇ ਘਰੇ ਆਓ। ਤੇ ਜ਼ਿੰਦਗੀ ਕਹਿੰਦਾ ਐਂ ਲੱਗਦਾ ਹੈ ਜਿੱਦਾਂ ਕੋਈ ਮਰੀਜ਼ ਹੋਵੇ, ਹਸਪਤਾਲ 'ਚ ਪਿਆ ਹੋਇਆ, ਤਾਂ ਉਹਨੂੰ ਤੁਸੀਂ ਮੋਰਫੀਨ ਦਾ ਟੀਕਾ ਲਾ ਕੇ ਉੱਥੇ ਰੱਖਿਆ ਹੋਵੇ। ਇਹ ਹੈ ਕਹਿੰਦਾ ਵੇਸਟਲੈਂਡ ਹੈ। ਕਹਿੰਦਾ ਰਿਸ਼ਤਿਆਂ ਦੀ ਜਿਹੜੀ ਇਹ ਪਰਿਭਾਸ਼ਾ ਹੈ, ਇਹ ਇੱਕਦਮ ਰਿਸ਼ਤਿਆਂ ਤੋਂ ਚੱਲ ਕੇ ਇਹ ਮਤਲਬ ਸਟੈਟਿਕ ਹੋ ਗਈ ਹੈ ਔਰ ਇੱਕ ਥਾਂ ਦੇ ਉੱਤੇ ਜਿੱਦਾਂ ਕੋਈ ਅਲਕੋਹਲ ਦੇ ਵਿੱਚ ਭਿਉਂ ਕੇ ਕਿਸੇ ਮਰੇ ਹੋਏ ਬੰਦੇ ਦਾ ਅੰਗ ਰੱਖਿਆ ਜਾਵੇ, ਵੀ ਦੇਖੋ, ਉਹਨੂੰ ਪੜ੍ਹਨਾ ਹੈ ਨਾ, ਉਹਨੂੰ ਸਮਝਣਾ, ਇਹੀ ਕਵਿਤਾ ਹੈ। ਜਾਂ ਇਹਨੂੰ ਮਤਲਬ ਆਪਣੇ ਗੇੜ ਵਿੱਚ ਲਿਆਉਣਾ। ਜਾਂ ਫਿਰ ਜਿੱਦਾਂ ਨਰੂਦਾ ਕਹਿੰਦਾ ਹੈ, ਨਰੂਦਾ ਦੀਆਂ ਹੋਰ ਕਵਿਤਾਵਾਂ ਬੜੀਆਂ ਵੱਡੀਆਂ, ਉਹਨੂੰ ਲੋਕਾਂ ਨੇ ਗਿਣਿਆ ਵੀ ਬੱਲੇ ਬੱਲੇ ਬੱਲੇ, ਹੈ ਨਾ। ਤੇ ਅਸੀਂ ਨਰੂਦਾ ਪੜ੍ਹਨਾ ਸ਼ੁਰੂ ਕੀਤਾ ਸੀ ਤੇ ਮੈਂ ਪਾਸ਼ ਤੇ ਮੈਂ ਤੇ ਪਾਸ਼ ਤੇ ਸਾਨੂੰ ਸਭ ਤੋਂ ਵੱਡੀ ਕਵਿਤਾ ਪਾਸ਼ ਨੇ, ਔਰ ਮੈਨੂੰ ਇਹ ਪਾਸ਼ ਨੇ ਅਰਥ ਦੱਸੇ ਕਿਹੜੇ ਮੈਂ ਹੁਣ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਮੈਨੂੰ ਨਹੀਂ ਸੀ ਪਤਾ, ਮੈਂ ਐਵੇਂ ਝੂਠ ਬੋਲਦਾ। ਪਿੱਠ ਸੁਣਦੀ ਹੈ, ਕੱਲ੍ਹ ਨੂੰ ਮਰਨਾ ਹੈ, ਰੱਬ ਨੂੰ ਜਾਨ ਦੇਣੀ ਆ, ਪੰਜਾਬੀ ਚ ਕਹਿੰਦੇ ਹੁੰਦੇ ਆ ਨਾ। ਉਹ ਪਾਤਰ ਦੀ ਕਵਿਤਾ ਨੇ ਦੋ ਚਾਰ ਬੰਦੇ ਛੱਡ ਲਏ ਮੋਢਾ ਦੇਣ ਲਈ। ਤੇ ਉੱਥੇ ਸੀਗਾ ਕਿ "Meters, litres, the sharp measure of life." ਇਹ ਦੱਸੋ ਜੀ ਇਹਦੇ ਕੀ ਅਰਥ ਬਣਦੇ? ਜੋ ਮੈਨੂੰ ਪਾਸ਼ ਨੇ ਸਮਝਾਏ ਸੀਗੇ ਉਹ ਇਹ ਸੀਗਾ, ਕਹਿੰਦਾ ਜਿੱਦਾਂ ਅਸੀਂ ਲੀਟਰਾਂ 'ਚ ਦੁੱਧ ਮਿਣਦੇ ਹਾਂ, litres, sharp measure of life, ਕਿ ਜੀਵਨ ਸਮੂਹ ਨਹੀਂ ਰਹਿ ਗਿਆ, ਟੁੱਟ ਗਿਆ ਹੈ ਟੁਕੜਿਆਂ ਦੇ ਵਿੱਚ। ਜਿਹੜੇ ਕਹਿੰਦਾ ਚੰਗੇ ਲੇਖਕ ਨੇ ਉਹ ਇਹਨਾਂ ਟੁਕੜਿਆਂ ਨੂੰ, ਇਹਨਾਂ ਟੁਕੜਿਆਂ ਦੀ ਡਾਇਕੋਟਮੀ ਨੂੰ ਪਕੜਦੇ ਆ। ਇਹਦੇ 'ਚ ਹੀ ਉਹ ਯੁੱਧ ਨੂੰ ਲੈਂਦਾ ਹੈ। ਕਹਿੰਦਾ ਯੁੱਧ ਜਿਹੜਾ ਹੈ ਇਹ ਸਭਿਅਤਾ ਲਈ ਤਾਂ ਮਾੜਾ ਹੀ ਹੈ, ਮਤਲਬ ਹੈ ਨਾ, ਕਿਤੇ ਵੀ ਦੁਨੀਆ 'ਚ ਖਿੱਤੇ 'ਚ ਯੁੱਧ ਹੋਵੇ ਤੇ ਉਹ ਮਨੁੱਖਤਾ ਦਾ ਘਾਤਕ ਹੈ, ਚਾਹੇ ਕਿਸੇ ਲਈ ਲੜਿਆ ਜਾਵੇ, ਕਿਸੇ ਪਾਰਟੀ ਵੱਲੋਂ ਲੜਿਆ ਜਾਵੇ। ਯੁੱਧ ਨੇ ਅਜੇ ਤੱਕ ਕਿਸੇ ਦਾ ਕੋਈ ਫੈਸਲਾ ਵੱਡਾ ਨਹੀਂ ਕਰਿਆ, ਹੈ ਨਾ। ਤੇ ਉਹ ਕਹਿੰਦਾ ਕਿ ਇਸ ਯੁੱਧ ਦੀ ਭਿਆਨਕਤਾ ਨੂੰ ਦਰਸਾਉਂਦਾ ਹੋਇਆ ਸਾਡਾ ਕਵੀ ਇਹ ਕਹਿ ਰਿਹਾ ਆ ਕਿ ਦੇਖੋ, ਤੁਰੇ ਤਾਂ ਅਸੀਂ ਬਚਪਨ ਤੋਂ, ਅਸੀਂ ਤੁਰੇ ਤਾਂ ਅਸੀਂ ਛੋਟਾ ਜਿਹਾ ਮਾਂ ਦੇ ਜੱਫੀਆਂ ਵਰਗਾ ਅਹਿਸਾਸ, ਹੈ ਨਾ, ਜਾਂ ਭੈਣ ਦੀ, ਮਤਲਬ ਵੀਰ ਲਈ ਕੀਤੀ ਬੇਨਤੀ ਕਿ ਵੀਰਾ ਨਹੀਂ, ਮੈਂ ਤਾਂ ਐਂ ਨਹੀਂ ਐਂ ਕਰਨਾ, ਹੈ ਨਾ। ਇਹਦੇ ਵਿੱਚੋਂ ਉੱਠ ਕੇ ਕਿਵੇਂ ਅਸੀਂ ਆਪਣੇ ਆਪ ਨੂੰ ਤੋੜ ਲਿਆ ਹੈ, ਰਿਸ਼ਤਿਆਂ ਦੇ ਦਵੰਦਾਂ ਨੂੰ ਅਸੀਂ ਮਤਲਬ ਤੋੜਿਆ ਹੈ ਔਰ ਬੁਰੀ ਤਰ੍ਹਾਂ। ਉਸ ਤੋਂ ਜ਼ਿਆਦਾ ਫਿਰ ਅਸੀਂ ਕੋਈ ਸਿੰਥੇਸਿਸ ਲੱਭਦੇ, ਅਸੀਂ ਲੱਭਿਆ ਨਹੀਂ।
ਤੇ ਕਹਿੰਦਾ ਜਿਹੜਾ ਜੀਵਨ ਹੈ, ਇਹ ਇੱਕ ਸੁੱਕਾ ਹੋਇਆ ਪੱਤਾ ਬਣ ਗਿਆ ਆ, ਨਾ ਤਾਂ ਉਹ ਦਰਖਤ ਨਾਲ ਟੁੱਟਦਾ, ਮਤਲਬ ਨੂਰ ਦਾ ਅੱਗੇ ਕਹਿੰਦਾ ਕਵਿਤਾ 'ਚ, ਨਾ ਤਾਂ ਕਹਿੰਦਾ ਉਹ ਦਰਖਤ ਨਾਲ ਟੁੱਟਦਾ ਤੇ ਨਾ ਕਹਿੰਦਾ ਉਹ ਦਰਖਤ ਨਾਲ ਰਹਿੰਦਾ। ਉਹ ਕਹਿੰਦਾ ਐ ਇੱਕ ਪੈਂਡੂਲਮ ਵਾਂਗ ਝੂਮਦਾ ਰਹਿੰਦਾ, ਤੇਜ਼ ਦੀ ਕੋਈ ਮਤਲਬ ਤੇਜ਼ੀ ਦੀ ਕੋਈ ਹਵਾ ਆਈ ਤਬਦੀਲੀ ਦੀ ਤੇ ਝੜ ਜੂਗਾ, ਪਰ ਹਾਲ ਦੀ ਘੜੀ ਇੱਥੇ ਖੜਾ। ਜਿਵੇਂ ਉਹ ਪੱਤਾ ਸੁੱਕ ਗਿਆ, ਐਵੇਂ ਕਹਿੰਦਾ ਮਨੁੱਖੀ ਰਿਸ਼ਤੇ ਰਹਿ ਗਿਆ, ਸੁੱਕ ਗਿਆ। ਪੈਸਾ ਹੈ, ਗੱਡੀਆਂ ਨੇ, ਹੈ ਜੀਵਨ ਦਾ ਹਰ ਪਦਾਰਥ ਸੁੱਖ ਤਾਂ ਅਸੀਂ ਬਣਾ ਲਿਆ, ਪਰ ਉਹ ਪੱਤਾ ਜਿਹੜਾ ਹੈ ਉਹ ਹਰਿਆ ਨਹੀਂ ਰਿਹਾ, ਉਹ ਸੁੱਕ ਗਿਆ। ਜੀਵਨ ਦਾ ਹਰ ਰਿਸ਼ਤਾ ਇਸ ਦਵੰਦ ਵਿੱਚੋਂ ਉੱਗਿਆ ਹੈ ਔਰ ਇਹਨਾਂ ਨੂੰ ਮੈਂ ਆਪਣੀਆਂ ਕਈ ਕਵਿਤਾਵਾਂ ਵਿੱਚ ਫੜਨ ਦਾ ਯਤਨ ਕੀਤਾ ਹੈ। ਕਾਫੀ ਲੰਮਾ ਸਮਾਂ ਮੈਂ ਤੁਹਾਨੂੰ ਬੋਰ ਕਰ ਲਿਆ, ਇੱਕ ਕਵਿਤਾ ਤੁਹਾਨੂੰ ਸੁਣਾਉਂਦਾ ਮੈਂ। ਹੈਂ ਕਿਉਂ ਜੀ?
ਇਰਸ਼ਾਦ, ਇਰਸ਼ਾਦ, ਇਰਸ਼ਾਦ।
ਠੀਕ ਹੈ। ਇਹ ਕਵਿਤਾ ਸਮਝਣ ਵਾਲੀ ਆ ਵੀ ਮੈਂ ਇਹ ਕਵਿਤਾ ਅਸਲ 'ਚ ਦੁਨੀਆ ਦੇ ਹਰ ਮੁਲਕ ਦੇ ਵਿੱਚ ਜਿਹੜਾ ਬੰਦਾ ਜਿਹੜਾ ਰਹਿ ਰਿਹਾ ਹੈ, ਉਹਦੀ ਹੋਂਦ ਵਿਧੀ ਕੀ ਹੈ, ਕੁਦਰਤ ਨਾਲ ਉਹਦਾ ਰਿਸ਼ਤਾ ਕੀ ਹੈ, ਪਤਨੀ ਨਾਲ, ਬੱਚਿਆਂ ਨਾਲ, ਬਾਕੀ ਸਾਰਿਆਂ ਨਾਲ, ਤੇ ਉਹ ਫਿਰ ਕਿਵੇਂ ਆਪਣੇ ਆਪ ਨੂੰ ਮਰਨ ਤੋਂ ਪਹਿਲਾਂ ਮਹਿਸੂਸ ਕਰਦਾ ਹੈ ਵੀ ਮੈਂ ਕੀ ਹੋ ਗਿਆ, ਕਿੱਥੇ ਮੈਂ ਚੜ੍ਹਦੇ ਸਵੇਰੇ ਤਾਂ ਕਿਹਾ ਸੀ ਅਸੀਂ ਤਾਂ ਮਤਲਬ ਇਨਕਲਾਬ ਲਿਆਵਾਂਗੇ ਤੇ ਆਹ ਕਰਾਂਗੇ, ਹੈਂ, ਤੇ ਮੁੜ ਕੇ ਫਿਰ ਕਿਵੇਂ ਆਏ ਇੱਕ ਛੋਟੀ ਜੀ ਛੱਪੜੀ ਜੀ ਦੇ ਵਿੱਚ ਬੰਦਾ ਸਿਮਟ ਜਾਂਦਾ ਹੈ। ਉਹਦੇ ਬਾਰੇ ਇਹ ਦੁਖਾਂਤ ਹੈ ਸਾਡੇ ਜੀਵਨ ਦਾ, ਉਹ ਮੈਂ ਇਹਦੇ ਚ ਬਿਆਨ ਕੀਤਾ, ਬੇਅਰਥ ਮੌਤ। ਪੰਜਾਬੀਆਂ ਨੇ ਹਾਲੇ ਇਸ ਕਵਿਤਾ ਦਾ ਨੋਟਿਸ ਨਹੀਂ ਲਿਆ, ਕਦੇ ਲੈਣਗੇ ਫਿਊਚਰ 'ਚ, ਮੈਂ ਨਾ ਲਊਂਗਾ, ਤੁਸੀਂ ਨਾ ਲਓਗੇ, ਕੋਈ ਨਾ ਤੁਹਾਡੇ ਬੱਚੇ ਲੈ ਲੈਣਗੇ, ਪਰ ਪੜ੍ਹੀ ਜ਼ਰੂਰ ਜਾਓਗੇ ਕਿਸੇ ਦਿਨ ਇਹ ਕਵਿਤਾ। ਨਜ਼ਮ ਹੈ ਕਿ ਅਸੀਂ ਤੇਰੇ ਜ਼ਿਹਨ ਵਿੱਚ ਜਗਦੇ ਚਿਰਾਗਾਂ ਨੂੰ ਇੰਜ ਦੀ ਮੌਤ ਨਹੀਂ ਦਿਆਂਗੇ ਜਿਵੇਂ ਸੁਕਰਾਤ ਨੂੰ ਦਿੱਤੀ ਸੀ। ਸੂਲੀ ਵੀ ਤਾਂ ਤੇਰੇ ਮੇਚ ਦੀ ਨਹੀਂ ਲੱਭਦੀ।
ਬਹੁਤ ਅੱਛੇ।
ਤੈਨੂੰ ਤਾਂ ਅਸੀਂ ਪਹਿਲੀ ਦੁਨੀਆ ਦੇ ਮੁਲਕਾਂ ਦਾ ਗ੍ਰੀਨ ਕਾਰਡ ਦਿੰਦੇ ਹਾਂ, ਫਿਰ ਤੂੰ ਆਪ ਹੀ ਮਰ ਜਾਵੇਂਗਾ ਕਾਰਾਂ ਤੇ ਘਰਾਂ ਨੂੰ ਆਜ਼ਾਦ ਕਰਾਉਂਦੇ ਕਰਾਉਂਦੇ।
ਕਿਆ ਬਾਤ, ਕਿਆ ਬਾਤ।
ਕ੍ਰੈਡਿਟ ਕਾਰਡਾਂ ਦੇ ਸੀਤ ਸਿਆਲ ਹੀ ਖਾ ਜਾਣਗੇ ਤੇਰੀਆਂ ਕੋਸੀਆਂ ਕੋਸੀਆਂ ਧੁੱਪਾਂ ਦੇ ਖੇਤ। ਕੁੱਲ ਉਮਰ ਤੂੰ ਕੰਮ ਤੇ ਹੋਰ ਕੰਮ ਹੀ ਸੋਚੇਗਾ। ਅਸੀਂ ਤੇਰੀ ਗੌਰਵਸ਼ੀਲ ਸਭਿਅਤਾ ਦੀ ਆਹਾਰ ਲਾੜੀ, ਤੇਰੀ ਬੋਲੀ ਤੇਰੇ ਬੱਚਿਆਂ ਕੋਲੋਂ ਖੋਹ ਲਵਾਂਗੇ। ਇੰਜ ਉਹ ਤੇਰਾ ਤੇ ਤੇਰੇ ਪੁਰਖਿਆਂ ਦਾ ਨਾਂ ਕਨਾਂ ਧਰਨ ਨੂੰ ਫੈਸ਼ਨ ਸਮਝਣਗੇ ਤੇ ਤੇਰਾ ਅਸਲ ਸਰਮਾਇਆ ਤੇਰੇ ਬੱਚੇ ਇੰਜ ਅਸੀਂ ਤੈਥੋਂ ਖੋਹ ਲਵਾਂਗੇ। ਤੇ ਉਹ ਸਾਰੇ ਰਾਂਗਲੇ ਸੁਪਨੇ ਜੋ ਤੂੰ ਜੀਵਨ ਦੇ ਪਹਿਲੇ ਸਵੇਰਿਆਂ 'ਚ ਸਿਰਜੇ ਸਨ ਕਿ ਸੱਚ ਨੂੰ ਦੀਵੇ ਵਾਂਗ ਜਗਾ ਕੇ ਤਲੀ ਤੇ ਰੱਖ ਕੇ ਤੁਰਾਂਗਾ ਤੇ ਹੱਕਾਂ ਦੀ ਜੰਗ ਲੜਦੇ ਲੜਦੇ ਸ਼ਹੀਦ ਹੋ ਜਾਵਾਂਗਾ, ਇਹ ਸਭ ਤੈਨੂੰ ਕਦੇ ਵੀ ਯਾਦ ਨਾ ਆਊਗਾ। ਇੰਜ ਦੀ ਮੌਤ ਦਿਆਂਗੇ ਅਸੀਂ ਤੈਨੂੰ ਕਿ ਨਾ ਤੂੰ ਪਰਦੇਸ ਦਾ ਰਹੇਗਾ, ਨਾ ਦੇਸ ਦਾ ਰਹੇਗਾ। ਤੈਨੂੰ ਕਿਹਾ ਸੀ ਨਾ ਅਸੀਂ ਬਹੁਤ ਚਾਤਰ ਹਾਂ, ਦੇਖ ਅਸੀਂ ਹਰ ਮਰਜ਼ ਦੀ ਦਵਾ ਲੱਭ ਲੈਂਦੇ ਹਾਂ। ਇੰਜ ਦੀ ਮੌਤ ਦਿਆਂਗੇ ਤੈਨੂੰ ਕਿ ਤੈਨੂੰ ਪਤਾ ਵੀ ਨਾ ਚੱਲੂ, ਅਸੀਂ ਤੈਨੂੰ ਇੰਨਾ ਇਕੱਲਾ ਕਰ ਦੇਵਾਂਗੇ ਤੇਰੇ ਆਪਣੇ ਸਿਰਜੇ ਘਰ ਵਿੱਚ ਕਿ ਤੈਨੂੰ ਯਾਦ ਵੀ ਨਾ ਆਊ ਕਿ ਇਹ ਕਿੱਦਾਂ ਤੇ ਕਿੰਜ ਹੋਇਆ। ਵਤਨ ਜਾ ਕੇ ਵਸੇਗਾ, ਉੱਥੇ ਕਈ ਲੋਕ ਆਉਂਦੇ ਆ, ਉਹ ਸਾਲ 4 ਸਾਲਾਂ ਬਾਅਦ ਇੱਥੋਂ ਘਰ ਘੁਰ ਬਣਾ ਕੇ ਤੇ ਛਿੱਤਰ ਖਾਂਦੇ, ਉੱਥੇ ਵਾਪਸ ਮੁੜ ਜਾਂਦੇ ਆ। ਕਹਿੰਦਾ ਵਤਨ ਜਾ ਕੇ ਵਸੇਗਾ ਤਾਂ ਮਾਣੀਆਂ ਸਹੂਲਤਾਂ ਦੇ ਪਰਛਾਵੇਂ ਲੰਮੇ ਹੋ ਜਾਣਗੇ, ਰਿਸ਼ਤੇਦਾਰਾਂ ਦੇ ਤਾਹਣੇ ਮਿਹਣੇ ਤੈਨੂੰ ਕੱਖੋਂ ਹੌਲਾ ਕਰ ਦੇਣਗੇ। ਵਿਦੇਸ਼ 'ਚ ਰਹੇਗਾ ਤਾਂ ਕੁੱਤੇ ਦੀ ਜੂਨ ਵਾਂਗ ਪੋਤੇ ਪੋਤਰੀ ਦੀ ਬੇਬੀ ਸਿਟਿੰਗ ਕਰਦਾ। ਸਾਡੇ 90% ਪ੍ਰਵਾਸੀਆਂ ਦਾ ਇਹ ਹਾਲ ਹੈ। ਵਿਦੇਸ਼ 'ਚ ਰਹੇਗਾ ਤਾਂ ਕੁੱਤੇ ਦੀ ਜੂਨ ਵਾਂਗ ਪੋਤੇ ਪੋਤਰੀਆਂ ਦੀ ਬੇਬੀ ਸਿਟਿੰਗ ਕਰਦਾ, ਬੱਚਿਆਂ ਤੇ ਟੀਵੀ ਦੇ ਦਰਮਿਆਨ ਵੱਧ ਰਹੇ ਫਾਸਲੇ ਨੂੰ ਨਾਪੇਗਾ। ਪਹਿਲੀ ਦੀ ਪਹਿਲੀ ਤਰੀਕੇ ਆਉਣ ਵਾਲੀ, ਕਿਉਂਕਿ ਉੱਥੇ ਸਾਨੂੰ ਸੋਸ਼ਲ ਸਿਕਿਉਰਿਟੀ, ਜਿੱਦਾਂ ਹੁਣ ਮੈਨੂੰ ਅੱਜ 2630 ਡਾਲਰ ਮਿਲਦੇ ਆ ਮਹੀਨੇ ਦੇ, ਤਾਂ ਸਰਕਾਰ ਦਿੰਦੀ ਵੀ ਤੁਸੀਂ ਇੰਨੇ ਚਿਰ ਕੰਮ ਕੀਤਾ, ਸਾਡੇ ਸਿਸਟਮ ਨੂੰ ਦਿੱਤਾ ਹੈ, ਤੇ ਅਸੀਂ ਤੁਹਾਨੂੰ ਦਿੰਦੇ ਹਾਂ। ਇਹਨਾਂ ਨੂੰ ਪੁੱਛ ਲੈ, ਬੈਠੇ ਆ ਇੱਥੇ, ਠੀਕ ਹੈ ਨਾ? ਇਹਨਾਂ ਦੇ ਵੀ ਸੇਮ ਹੈ ਕਿ ਪਹਿਲੀ ਦੀ ਪਹਿਲੀ ਤਰੀਕੇ ਆਉਣ ਵਾਲੀ ਸੋਸ਼ਲ ਸਿਕਿਉਰਿਟੀ ਦੀ ਰਕਮ ਹੀ ਤੇਰੇ ਤੇ ਤੇਰੇ ਬੱਚਿਆਂ ਦੇ ਅਸਲ ਰਿਸ਼ਤੇ ਦਾ ਕੱਦ ਮਿਣੇਗੀ। ਇਹ ਸੱਚੀਆਂ ਗੱਲਾਂ ਨੇ ਜੋ ਮੈਂ ਕਰ ਰਿਹਾ, ਕਿਉਂਕਿ ਸਾਡੇ ਰਿਸ਼ਤੇਦਾਰਾਂ 'ਚ ਲੜਾਈਆਂ ਹੋਈਆਂ ਨੇ ਵੀ ਬਾਪੂ ਐਤਕੀਂ ਚੈੱਕ ਬਾਹਰੋਂ ਬਾਹਰ ਹੀ ਕਢਾ ਕੇ ਤੇ ਆਪਣੇ ਕੈਸ਼ ਕਰ ਗਿਆ ਸੀ ਤੇ ਘਰੇ ਨਹੀਂ ਹੁਣ ਲੈਂਦਾ ਇਹਨੇ। ਇਹਨੂੰ ਫਿਰ ਅਸੀਂ ਚੌਰੇ ਨੂੰ ਕਾਹਨੂੰ ਦਈਏ ਰੋਟੀ? ਇਹ ਨੋਹਾਂ ਨੇ ਐਕਚੁਅਲ ਮੈਂ ਲੜਦਿਆਂ ਦੇਖਿਆ, ਜਿੱਥੋਂ ਮੈਨੂੰ ਇਹ ਖਿਆਲ ਆਇਆ। ਤੂੰ ਇੰਨਾ ਫਾਲਤੂ ਹੋ ਜਾਵੇਂਗਾ ਆਪਣੇ ਹੀ ਸਿਰਜੇ ਘਰ ਵਿੱਚ ਕਿ ਤੈਨੂੰ ਪਤਾ ਵੀ ਨਾ ਲੱਗੇਗਾ ਕਿ ਕਦੋਂ ਤੇ ਕਿੰਜ ਤੂੰ ਟੁੱਟੇ ਹੋਏ ਟਾਈਮ ਪੀਸ ਵਾਂਗ ਗਰਾਜ 'ਚ ਪਏ ਇੱਕ ਦਿਨ ਸਿਵਿਆਂ ਦੀ ਬਿਜਲ ਭੱਠੀ 'ਚ ਬਲ ਕੇ ਰੀਸਾਈਕਲ ਹੋ ਜਾਵੇਂਗਾ।
ਕਿਆ ਬਾਤ ਹੈ!
ਇੰਜ ਦੀ ਮੌਤ ਦਿਆਂਗੇ ਤੈਨੂੰ ਕਿ ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਨਾਮੋ ਨਿਸ਼ਾਨ ਰੈੱਡ ਇੰਡੀਅਨ ਦੀਆਂ ਫਿਲਮਾਂ ਵਾਂਗ ਇਤਿਹਾਸ ਦਾ ਹਿੱਸਾ ਹੋ ਜਾਣਗੇ, ਜੀਂਦੀ ਹੋਈ ਜ਼ਿੰਦਗੀ ਦਾ ਨਹੀਂ। ਇੱਕ ਹੈ ਜ਼ਿੰਦਗੀ ਜੀਣਾ। ਕਹਿੰਦਾ ਉਹ ਇਤਿਹਾਸ ਵਾਂਗ ਤੇਰਾ ਤੇ ਇਤਿਹਾਸ ਦਾ ਹਿੱਸਾ ਹੋ ਜਾਵੇਗਾ, ਜੀਂਦੀ ਹੋਈ ਜ਼ਿੰਦਗੀ ਦੀ ਮੌਤ, ਜੀਂਦੀ ਹੋਈ ਜ਼ਿੰਦਗੀ ਦਾ ਨਹੀਂ। ਇੰਜ ਦੀ ਭਿਆਨਕ ਮੌਤ ਦਿਆਂਗੇ ਤੈਨੂੰ ਕਿ ਤੂੰ ਨਾ ਦੇਸ ਦਾ ਰਹੇਗਾ, ਨਾ ਪਰਦੇਸ ਦਾ ਰਹੇਗਾ।